ਜਿਹੜੇ 2.59 ਦੀ ਗੱਲ ਕੀਤੀ ਹੈ, ਇੱਕ ਡਾਕੂਮੈਂਟ ਸਰਕਾਰ ਦਾ ਜਿਹੜਾ 2.45 113% ਡੀਏ ਨਾਲ ਦਿੱਤਾ, ਇਹ ਵੀ ਡਾਕੂਮੈਂਟ ਲੱਗਿਆ, ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ, ਪਲੱਸ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਸਪੀਕਿੰਗ ਆਰਡਰ ਕੀਤੇ ਨੇ। ਸਰਕਾਰ ਨੇ ਲਿਖਿਆ ਕਿ ਪੰਜਾਬ ਗਵਰਨਮੈਂਟ, ਮੁਲਾਜ਼ਮ ਜਥੇਬੰਦੀਆਂ ਪਲੱਸ ਪੈਨਸ਼ਨ ਜਥੇਬੰਦੀਆਂ, ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਦੇ ਨਾਲ 113% ਡੀਏ ਦਿੱਤਾ ਗਿਆ ਹੈ। ਹੁਣ ਇੱਥੇ ਜਥੇਬੰਦੀਆਂ ਵੀ ਸਾਡੀਆਂ ਵਿੱਚ ਇਨਵੋਲਵ ਹੋ ਰਹੀਆਂ ਨੇ। ਅਸੀਂ ਉਹਨਾਂ ਨੂੰ ਪੁੱਛਿਆ, ਫਿਰ ਮੈਂ ਆਰਟੀਆਈ ਦੇ ਵਿੱਚ ਪੁੱਛਿਆ, ਇਹ ਪੁਲੰਦਾ ਬਣਿਆ ਹੋਇਆ।
ਅੱਛਾ ਜੀ।
24 ਆਰਟੀਆਈ ਦੇ ਪੁੱਛ ਰਿਹਾ ਮੈਂ ਵੀ ਉਹ ਜਥੇਬੰਦੀਆਂ ਦਾ ਸਾਨੂੰ ਨਾਂ ਦੱਸਿਆ ਜਾਵੇ।
ਆਰਟੀਆਈ ਰਾਹੀਂ ਪੁੱਛਿਆ? ਜੀ।
ਜਿਹੜਾ ਤੁਸੀਂ ਬਾਰ-ਬਾਰ ਲਿਖਦੇ ਹੋ ਟਰਾਈ ਪਾਰਟਾਈਟ ਸਮਝੌਤੇ ਦੇ ਮੁਤਾਬਕ 113% ਡੀਏ ਦਿੱਤਾ ਗਿਆ, ਉਹ ਸਾਨੂੰ ਜਥੇਬੰਦੀ ਨਾਂ ਦੱਸਿਆ ਜਾਵੇ।
ਹੂੰ ਹੂੰ
ਫਾਈਨਾਂਸ ਡਿਪਾਰਟਮੈਂਟ ਨੇ ਝੂਠ ਬੋਲਿਆ ਕਿ ਮੇਰੀ ਆਰਟੀਆਈ ਤੋਂ ਬਾਅਦ ਉਹ ਕਹਿੰਦੇ ਤੁਹਾਨੂੰ ਅਸੀਂ ਇਸ ਨੰਬਰ ਦੇ ਨਾਲ ਭੇਜਤਾ ਲੈਟਰ।
ਅੱਛਾ।
ਜਵਾਬ ਭੇਜਤਾ।
ਜਵਾਬ ਭੇਜਤਾ। ਮੈਂ ਫਿਰ ਤੁਰੰਤ ਕਾਰਵਾਈ ਕੀਤੀ ਮਾਰਚ 24 ਚ ਕਿ ਤੁਹਾਡਾ ਨਾ ਤਾਂ ਮੈਨੂੰ ਲੈਟਰ ਮਿਲਿਆ, ਨਾ ਮੈਨੂੰ ਜਵਾਬ ਮਿਲਿਆ। ਫਿਰ ਉਹਨਾਂ ਨੇ ਭੇਜਤਾ ਆਮ ਰਾਜ ਪ੍ਰਬੰਧ ਨੂੰ ਕਿ ਤੁਹਾਡੇ ਨਾਲ ਸੰਬੰਧਿਤ ਹੈ, ਤੁਸੀਂ ਦਿਓ। ਕਾਪੀ ਮੈਨੂੰ ਆ ਗਈ, ਮੈਂ ਉਹਨਾਂ ਨੂੰ ਪੁੱਛ ਲਿਆ। ਉਹਨਾਂ ਨੇ ਫਿਰ ਲੈਟਰ ਲਿਖਤਾ ਰਾਜ ਨੂੰ, ਵਿੱਤ ਵਿਭਾਗ ਨੂੰ ਕਿ ਸਾਡੇ ਨਾਲ ਸੰਬੰਧਿਤ ਨਹੀਂ ਤੇ ਨਾ ਤੁਹਾਡਾ ਲੈਟਰ ਸਾਨੂੰ ਮਿਲਿਆ ਹੈ। ਉਹਨਾਂ ਨੇ ਵੀ ਲਿਖ ਦਿੱਤਾ ਕਿ ਤੁਹਾਡਾ ਲੈਟਰ ਸਾਨੂੰ ਨਹੀਂ ਮਿਲਿਆ, ਇਹ ਸਾਡੇ ਨਾਲ ਸੰਬੰਧਿਤ, ਤੁਸੀਂ ਦਿਓ। ਫਸਟ ਅਪੀਲ ਪਾਈ, ਕੋਈ ਜਵਾਬ ਨਹੀਂ ਆਇਆ। ਫਿਰ ਸੈਕੰਡ ਅਪੀਲ ਹੁਣ ਚੱਲਦੀ ਹੈ ਇਹਦੀ ਆਪਣੇ ਮਾਨਯੋਗ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਦੇ।
ਓਕੇ।
ਇਹਦਾ ਨੰਬਰ ਹੈ 5956 2024। ਅਜੇ ਨੰਬਰ ਲੱਗਿਆ ਨਹੀਂ ਇਹਦਾ ਜੀ। ਇਹ 3/6 ਦੀ ਪਈ ਹੋਈ, 25/9 ਦੀ ਪਈ ਹੋਈ ਹੈ, ਨੰਬਰ ਨਹੀਂ ਲੱਗਿਆ। ਹੁਣ ਜਦੋਂ ਉਹ ਸਮਝੌਤੇ ਦਾ ਇਨਫੋਰਮੇਸ਼ਨ ਸਾਡੇ ਕੋਲ ਆ ਜਾਂਦੀ ਹੈ ਤੇ ਪਤਾ ਲੱਗ ਜੂ ਵੀ ਸਾਡੇ ਵਿੱਚ ਕਾਲੀਆਂ ਭੇਡਾਂ ਕਿਹੜੀਆਂ ਸੀਗੀਆਂ ਤੇ ਸਰਕਾਰ ਕੋਲ ਕਿਹੜੇ ਵਿਕੇ। ਜਿਹੜੇ 2.59 ਦੀ ਗੱਲ ਕੀਤੀ ਹੈ, ਇੱਕ ਡਾਕੂਮੈਂਟ ਸਰਕਾਰ ਦਾ ਜਿਹੜਾ 2.45 113% ਡੀਏ ਨਾਲ ਦਿੱਤਾ, ਇਹ ਵੀ ਡਾਕੂਮੈਂਟ ਲੱਗਿਆ, ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ, ਪਲੱਸ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਸਪੀਕਿੰਗ ਆਰਡਰ ਕੀਤੇ ਨੇ। ਸਰਕਾਰ ਨੇ ਲਿਖਿਆ ਕਿ ਪੰਜਾਬ ਗਵਰਨਮੈਂਟ, ਮੁਲਾਜ਼ਮ ਜਥੇਬੰਦੀਆਂ ਪਲੱਸ ਪੈਨਸ਼ਨ ਜਥੇਬੰਦੀਆਂ, ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਦੇ ਨਾਲ 113% ਡੀਏ ਦਿੱਤਾ ਗਿਆ ਹੈ। ਹੁਣ ਇੱਥੇ ਜਥੇਬੰਦੀਆਂ ਵੀ ਸਾਡੀਆਂ ਵਿੱਚ ਇਨਵੋਲਵ ਹੋ ਰਹੀਆਂ ਨੇ। ਅਸੀਂ ਉਹਨਾਂ ਨੂੰ ਪੁੱਛਿਆ, ਫਿਰ ਮੈਂ ਆਰਟੀਆਈ ਦੇ ਵਿੱਚ ਪੁੱਛਿਆ, ਇਹ ਪੁਲੰਦਾ ਬਣਿਆ ਹੋਇਆ।
ਅੱਛਾ ਜੀ।
24 ਆਰਟੀਆਈ ਦੇ ਪੁੱਛ ਰਿਹਾ ਮੈਂ ਵੀ ਉਹ ਜਥੇਬੰਦੀਆਂ ਦਾ ਸਾਨੂੰ ਨਾਂ ਦੱਸਿਆ ਜਾਵੇ।
ਆਰਟੀਆਈ ਰਾਹੀਂ ਪੁੱਛਿਆ? ਜੀ।
ਜਿਹੜਾ ਤੁਸੀਂ ਬਾਰ-ਬਾਰ ਲਿਖਦੇ ਹੋ ਟਰਾਈ ਪਾਰਟਾਈਟ ਸਮਝੌਤੇ ਦੇ ਮੁਤਾਬਕ 113% ਡੀਏ ਦਿੱਤਾ ਗਿਆ, ਉਹ ਸਾਨੂੰ ਜਥੇਬੰਦੀ ਨਾਂ ਦੱਸਿਆ ਜਾਵੇ।
ਓਕੇ। ਹੂੰ ਹੂੰ
ਫਾਈਨਾਂਸ ਡਿਪਾਰਟਮੈਂਟ ਨੇ ਝੂਠ ਬੋਲਿਆ ਕਿ ਮੇਰੀ ਆਰਟੀਆਈ ਤੋਂ ਬਾਅਦ ਉਹ ਕਹਿੰਦੇ ਤੁਹਾਨੂੰ ਅਸੀਂ ਇਸ ਨੰਬਰ ਦੇ ਨਾਲ ਭੇਜਤਾ ਲੈਟਰ।
ਅੱਛਾ।
ਜਵਾਬ ਭੇਜਤਾ।
ਜਵਾਬ ਭੇਜਤਾ। ਮੈਂ ਫਿਰ ਤੁਰੰਤ ਕਾਰਵਾਈ ਕੀਤੀ ਮਾਰਚ 24 ਚ ਕਿ ਤੁਹਾਡਾ ਨਾ ਤਾਂ ਮੈਨੂੰ ਲੈਟਰ ਮਿਲਿਆ, ਨਾ ਮੈਨੂੰ ਜਵਾਬ ਮਿਲਿਆ।
ਫਿਰ ਉਹਨਾਂ ਨੇ ਭੇਜਤਾ ਆਮ ਰਾਜ ਪ੍ਰਬੰਧ ਨੂੰ ਕਿ ਤੁਹਾਡੇ ਨਾਲ ਸੰਬੰਧਿਤ ਹੈ, ਤੁਸੀਂ ਦਿਓ। ਕਾਪੀ ਮੈਨੂੰ ਆ ਗਈ, ਮੈਂ ਉਹਨਾਂ ਨੂੰ ਪੁੱਛ ਲਿਆ। ਉਹਨਾਂ ਨੇ ਫਿਰ ਲੈਟਰ ਲਿਖਤਾ ਰਾਜ ਨੂੰ, ਵਿੱਤ ਵਿਭਾਗ ਨੂੰ ਕਿ ਸਾਡੇ ਨਾਲ ਸੰਬੰਧਿਤ ਨਹੀਂ ਤੇ ਨਾ ਤੁਹਾਡਾ ਲੈਟਰ ਸਾਨੂੰ ਮਿਲਿਆ ਹੈ। ਉਹਨਾਂ ਨੇ ਵੀ ਲਿਖ ਦਿੱਤਾ ਕਿ ਤੁਹਾਡਾ ਲੈਟਰ ਸਾਨੂੰ ਨਹੀਂ ਮਿਲਿਆ, ਇਹ ਸਾਡੇ ਨਾਲ ਸੰਬੰਧਿਤ, ਤੁਸੀਂ ਦਿਓ। ਫਸਟ ਅਪੀਲ ਪਾਈ, ਕੋਈ ਜਵਾਬ ਨਹੀਂ ਆਇਆ। ਫਿਰ ਸੈਕੰਡ ਅਪੀਲ ਹੁਣ ਚੱਲਦੀ ਹੈ ਇਹਦੀ ਆਪਣੇ ਮਾਨਯੋਗ ਸਟੇਟ ਇਨਫੋਰਮੇਸ਼ਨ ਕਮਿਸ਼ਨਰ ਦੇ। ਇਹਦਾ ਨੰਬਰ ਹੈ 5956 2024। ਅਜੇ ਨੰਬਰ ਲੱਗਿਆ ਨਹੀਂ ਇਹਦਾ ਜੀ। ਇਹ 3/6 ਦੀ ਪਈ ਹੋਈ, 25/9 ਦੀ ਪਈ ਹੋਈ ਹੈ, ਨੰਬਰ ਨਹੀਂ ਲੱਗਿਆ। ਹੁਣ ਜਦੋਂ ਉਹ ਸਮਝੌਤੇ ਇਨਫੋਰਮੇਸ਼ਨ ਸਾਡੇ ਕੋਲ ਆ ਜਾਂਦੀ ਹੈ ਤੇ ਪਤਾ ਲੱਗ ਜੂ ਵੀ ਸਾਡੇ ਵਿੱਚ ਕਾਲੀਆਂ ਭੇਡਾਂ ਕਿਹੜੀਆਂ ਸੀਗੀਆਂ ਤੇ ਸਰਕਾਰ ਕੋਲ ਕਿਹੜੇ ਵਿਕੇ।